ਸਭੈ ਘਟ ਰਾਮ ਬੋਲੇ। ਕੋਈ ਹਿੱਸਾ ਇਸ ਬ੍ਰਹਿਮੰਡ ਦਾ ਇਦਾਂ ਦਾ ਬਣਿਆ ਹੀ ਨਹੀਂ ਹੈਗਾ ਜਿੱਥੇ ਉਹ ਨਾ ਹੋਵੇ।
ਹੁਣ ਤਾਂ ਵਿਵਾਦ ਹੀ ਬਹੁਤ ਨੇ, ਦੋ ਹਰੇਕ ਸਿੱਕੇ ਦੇ ਦੋ ਪਹਿਲੂ ਹੋ ਗਏ, ਫਿਰ ਆਖਰ ਸੰਗਤ ਸੋਚੇ ਕੀ?
ਦੇਖ ਦੇਖ ਸੰਤ ਦੀ ਪਰਿਭਾਸ਼ਾ ਹੀ ਨਹੀਂ ਪਤਾ ਸਾਨੂੰ। ਸੰਤ ਦੀ ਪਰਿਭਾਸ਼ਾ ਕੀ ਹੈ? ਜਿੰਨਾ ਆਪਾਂ ਜਪ ਤਪ ਕਰੀਏ, ਉਹ ਇੱਥੋਂ ਤੱਕ ਵੀ ਕਿਹਾ ਗਿਆ ਬਹੱਤਰ ਗੁਣਾ ਤੱਕ ਫਲਦਾ ਹੁੰਦਾ ਹੈ। ਕੱਲਾ ਬਾਣਾ ਦੇਖ ਕੇ ਸੰਤ ਨਹੀਂ ਕਹੀਦਾ, ਇੰਨਾ ਕੁ ਦੇਖੀਦਾ ਹੁੰਦਾ ਹੈ ਵੀ ਜਿਹੜਾ ਜਿਹਨੇ ਬਾਣਾ ਪਾਇਆ, ਬਾਣੇ ਵਿੱਚ ਸੰਤ ਹੈਗਾ। ਕੱਪੜੇ ਨਾਲ ਸੰਤ ਨਹੀਂ ਹੁੰਦੇ। ਆ ਹੁਣ ਤੁਸੀਂ ਜਿੰਨੇ ਉੱਥੇ ਕੁੰਭ ਦੇ ਮੇਲੇ ਤੇ ਦਰਸ਼ਨ ਕਰਕੇ ਆਏ, ਉਹਨਾਂ ਨੇ ਤਾਂ ਕੱਪੜੇ ਵੀ ਨਹੀਂ ਪਾਏ ਹੋਏ। ਜਿਹੜਾ ਆਪਣੇ ਖਸਮ ਦਾ ਨਹੀਂ ਨਾ ਬਣ ਸਕਿਆ, ਆਪਣੇ ਗੁਰੂ ਦਾ ਨਹੀਂ ਬਣ ਸਕਿਆ, ਉਹ ਕਿਸੇ ਦਾ ਨਹੀਂ ਬਣ ਸਕਦਾ। ਦੁਨਿਆਵੀ ਅਹੁਦੇ ਤਾਂ ਵੱਖਰੀ ਗੱਲ ਆ, ਤੁਸੀਂ ਕਿਸੇ ਨੂੰ ਕੁਝ ਵੀ ਬਣਾਓ, ਤੁਸੀਂ ਸੰਤ ਨਹੀਂ ਬਣਾ ਸਕਦੇ। ਸੰਗਤ ਦੇ ਆਸਰੇ ਸਾਡੇ ਘਰ ਦਾ ਚੁੱਲ੍ਹਾ ਜ਼ਰੂਰ ਚੱਲਦਾ ਹੈ।
ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਗੱਲ ਅਧਿਆਤਮ ਦੀ ਕਰਾਂਗੇ, ਕਿਉਂਕਿ ਇਸ ਵੇਲੇ ਗੱਲ ਕੀਤੀ ਜਾਵੇ ਤਾਂ ਅਧਿਆਤਮਕ ਤੌਰ ਪਰ ਜਿਸ ਤਰ੍ਹਾਂ ਦਾ ਇਹ ਮਹੀਨਾ ਚੱਲ ਰਿਹਾ ਤਾਂ ਉਸ ਤੇ ਗੱਲਬਾਤ ਹੋਣੀ ਬਹੁਤ ਜ਼ਰੂਰੀ ਹੈ। ਇੱਕ ਪਾਸੇ ਪ੍ਰਯਾਗਰਾਜ ਦੇ ਵਿੱਚ ਮਹਾਕੁੰਭ ਹੈ ਤੇ ਅਧਿਆਤਮਕ ਨੂੰ ਲੈ ਕੇ ਮੇਰੇ ਨਾਲ ਗੱਲਬਾਤ ਦੇ ਲਈ ਭਾਈ ਸਾਹਿਬ ਭਾਈ ਸੁਖਬੀਰ ਸਿੰਘ ਮੌਜੂਦ ਨੇ ਕੰਦੋਲਿਆਂ ਵਾਲੇ। ਬਾਬਾ ਜੀ, ਬਹੁਤ ਸਵਾਗਤ ਹੈ ਡੇਲੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸ਼ੁਕਲਾ ਜੀ, ਠੀਕ ਠਾਕ ਹੋ?
ਤੁਸੀਂ ਠੀਕ ਹੋ ਬਾਬਾ ਜੀ?
ਹਾਂ, ਚੜ੍ਹਦੀ ਕਲਾ, ਆਨੰਦ ਹੈ ਜੀ।
ਸਿਹਤ ਵਧੀਆ ਜੀ?
ਮੈਂ ਕਿਹਾ ਮੌਜਾਂ, ਆਨੰਦ ਲੱਗਿਆ ਪਿਆ ਹੈ। ਹਾਂਜੀ
ਬਾਬਾ ਜੀ, ਅਧਿਆਤਮਿਕ ਲੋਕਾਂ ਤੇ ਸੰਤ ਸਮਾਜ ਤੇ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਦਾ ਇਸ ਵੇਲੇ ਦਾ ਰੋਲ ਹੈ ਜਿਹੜਾ ਉਹ ਅਦਾ ਹੋ ਰਿਹਾ ਹੈ, ਕਿਉਂਕਿ ਜਦੋਂ ਸੰਤ ਸਮਾਜ ਦਾ ਜ਼ਿਕਰ ਹੁੰਦਾ ਹੈ ਜਾਂ ਕਹਿ ਲਓ ਬਾਣੇ ਦਾ ਜ਼ਿਕਰ ਹੁੰਦਾ ਹੈ ਤਾਂ ਉਹਦੇ ਤੇ ਜ਼ਿੰਮੇਵਾਰੀ ਬਹੁਤ ਵੱਡੀ ਹੋ ਜਾਂਦੀ ਹੈ। ਤਾਂ ਇਸੇ ਪੂਰੇ ਗੱਲਬਾਤ ਨੂੰ ਦੇਖਦੇ ਹਾਂ ਤਾਂ ਇਸ ਸਮੇਂ ਕਿੰਤੂ ਪਰੰਤੂ ਬਹੁਤ ਹੈ, ਤਾਂ ਕਿਵੇਂ ਦੇਖਦੇ ਹੋ ਇਸ ਗੱਲਬਾਤ ਨੂੰ?
ਜੇ ਕਿੰਤੂ ਪਰੰਤੂ ਚ ਪਾਵਾਂਗੇ ਵੀਰਾ ਜੀ, ਫਿਰ ਅਧਿਆਤਮਿਕ ਦੀ ਗੱਲ ਨਹੀਂ ਕਰ ਸਕਾਂਗੇ। ਜਿਹੜੇ ਅਧਿਆਤਮਿਕ ਵਾਲੇ ਉਹ ਕਿੰਤੂ ਪਰੰਤੂ ਤੇ ਨਹੀਂ ਜਾਂਦੇ, ਜਿਹੜੇ ਕਿੰਤੂ ਪਰੰਤੂ ਕਰਦੇ ਉਹ ਅਧਿਆਤਮਿਕ ਨਹੀਂ ਹੁੰਦੇ। ਇਹ ਮਹੀਨਾ ਮਾਘ ਦਾ ਮਹੀਨਾ ਚੱਲ ਰਿਹਾ ਹੈ। ਸਤਿਗੁਰਾਂ ਦੀ ਬਾਣੀ ਕਹਿੰਦੀ ਹੈ, ਮਾਘ ਮਜਨ ਸੰਗ ਸਾਧੂਆਂ, ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ, ਸਭਨਾਂ ਨੂੰ ਕਰ ਦਾਨ। ਦਾਨ ਤੇ ਪੁੰਨ ਦਾ ਮਹੀਨਾ ਗਿਣਿਆ ਗਿਆ, ਭਜਨ ਬੰਦਗੀ ਦਾ ਮਹੀਨਾ ਗਿਣਿਆ ਗਿਆ।
ਸਮਝਾਉਂਗੇ ਥੋੜਾ ਸੌਖੇ ਸ਼ਬਦਾਂ 'ਚ?
ਹਾਂਜੀ, ਜਿਹੜਾ ਮਾਘ ਦਾ ਮਹੀਨਾ ਹੈ, ਦਾਨ ਤੇ ਪੁੰਨ ਵਾਸਤੇ, ਭਜਨ ਬੰਦਗੀ ਵਾਸਤੇ, ਚੰਗੇ ਕਰਮ ਕਰਨ ਵਾਸਤੇ। ਤੇ ਇਸ ਮਹੀਨੇ ਦੀ ਇਹ ਕਿਹਾ ਗਿਆ ਵੀ ਇਸ ਮਹੀਨੇ ਦੇ ਵਿੱਚ ਜਿੰਨਾ ਆਪਾਂ ਜਪ ਤਪ ਕਰੀਏ, ਉਹ ਇੱਥੋਂ ਤੱਕ ਵੀ ਕਿਹਾ ਗਿਆ ਬਹੱਤਰ ਗੁਣਾ ਤੱਕ ਫਲਦਾ ਹੁੰਦਾ ਹੈ। ਹਾਂਜੀ, ਤੇ ਜਿਹੜੇ ਲੋਕਾਂ ਨੇ ਟੀਕਾ ਟਿੱਪਣੀ ਕਰਨੀ ਹੈ, ਉਹ ਮੇਰੇ ਵਰਗੇ ਕੀ ਬੰਦੇ, ਉਹ ਤਾਂ ਰੱਬ ਤੇ ਵੀ ਕਰੀ ਜਾਂਦੇ। ਹਾਂਜੀ, ਇਸ ਕਰਕੇ ਜਿਹੜਾ ਬੰਦੇ ਨੇ ਟੀਕਾ ਟਿੱਪਣੀ ਕਰਨੀ ਆ, ਉਹ ਧਰਮੀ ਨਹੀਂ ਹੋ ਸਕਦਾ। ਜਿਹੜਾ ਧਰਮੀ, ਉਹ ਟੀਕਾ ਟਿੱਪਣੀ ਨਹੀਂ ਕਰਿਆ ਕਰਦਾ। ਇਸ ਕਰਕੇ ਮਹੀਨਾ ਪਵਿੱਤਰ ਹੈ।
ਮਹਾਰਾਜ ਦੀ ਬਾਣੀ ਕਹਿੰਦੇ, ਹਿੰਦੂ ਪੂਜੇ ਦਿਹੋਰਾ ਮੁਸਲਮਾਨ ਮਸੀਤ, ਨਾਮੇ ਸੋਈ ਸੇਵਿਆ ਜਹ ਦਿਉਰਾ ਨਾ ਮਸੀਤ। ਜਿਹੜਾ ਵਾਹਿਗੁਰੂ ਹੈ, ਅੱਲਾ ਹੈ, ਖੁਦਾ, ਉਹ ਕਣ ਕਣ ਵਿੱਚ ਜਰੇ ਜਰੇ ਚ ਰਮਿਆ ਹੋਇਆ ਹੈ, ਸਰਵ ਵਿਆਪਕ ਹੈ। ਸਭੈ ਘਟ ਰਾਮ ਬੋਲੇ। ਕੋਈ ਹਿੱਸਾ ਇਸ ਬ੍ਰਹਿਮੰਡ ਦਾ ਇਦਾਂ ਦਾ ਬਣਿਆ ਹੀ ਨਹੀਂ ਹੈਗਾ ਜਿੱਥੇ ਉਹ ਨਾ ਹੋਵੇ। ਜੈ ਜੈ ਪੇਖੋ ਤੈ ਹਜ਼ੂਰ ਦੂਰ ਕਤੂ ਨਾ ਜਾਈ। ਅੱਜ ਸਾਡੇ ਪ੍ਰਯਾਗਰਾਜ ਦੇ ਵਿੱਚ ਇਲਾਹਾਬਾਦ ਦੀ ਧਰਤੀ ਦੇ ਉੱਤੇ ਸਾਡੇ ਸਨਾਤਨ ਮਤ ਦਾ ਬਹੁਤ ਵੱਡਾ ਤਿਉਹਾਰ ਹੈ ਜਿਹੜਾ ਕੁੰਭ ਦਾ ਮੇਲਾ, ਇੱਕ ਸੌ ਚੁਤਾਲੀ ਸਾਲਾਂ ਬਾਅਦ ਜਿਹੜਾ ਆਪਾਂ ਭਾਗਾਂ ਵਾਲਿਆਂ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਨਾ। ਤੁਸੀਂ ਤੇ ਉੱਥੇ ਜਾ ਕੇ ਇਸ਼ਨਾਨ ਵੀ ਕਰਿਆ ਏ, ਹਜੇ ਅਸੀਂ ਲੋਕ ਪਿੱਛੇ ਆ, ਨਹੀਂ ਗਏ ਆ ਨਾ। ਪਰ ਉਸ ਪਵਿੱਤਰ ਅਸਥਾਨ ਜਿਹੜੇ ਜੋੜ ਮੇਲੇ ਆ, ਉਹਨਾਂ ਦੇ ਵਿੱਚ ਕਿੰਨੇ ਕੁ ਸਾਧੂ ਮਹਾਤਮਾ ਦੇ ਦਰਸ਼ਨ ਹੋਏ। ਕਹਿੰਦੇ ਉੱਠ ਫਰੀਦਾ ਗਵਣ ਕਰ ਦੁਨੀਆ ਭਾਲਣ ਜਾ, ਜੇ ਕੋਈ ਮਿਲ ਜੇ ਰੱਬ ਦਾ ਬਖਸ਼ਿਆ ਤੂੰ ਵੀ ਬਖਸ਼ਿਆ ਜਾ। ਖਬਰਾਂ ਕਿਹੜਾ ਕਿਹਦੀ ਕਿੱਥੇ ਕੁ ਟਿਕੀ ਹੋਈ ਆਪਾਂ ਨੂੰ ਕੀ ਪਤਾ ਹੈ, ਕਿਹਦੀ ਕਿੱਥੇ ਕੁ ਲੱਗੀ ਹੋਈ ਆਪਾਂ ਨੂੰ ਕੀ ਪਤਾ ਨਾ। ਅਸੀਂ ਲੋਕ ਬਾਹਰੋਂ ਦੇਖ ਸਕਦੇ ਹਾਂ, ਅਸੀਂ ਕਿਸੇ ਨੂੰ ਅੰਦਰ ਤੋਂ ਥੋੜ੍ਹੀ ਦੇਖ ਸਕਦੇ ਹਾਂ। ਆਪਾਂ ਨੂੰ ਨਹੀਂ ਪਤਾ ਕਿਹਦੀ ਟੇਕ ਕਿੱਥੇ ਟਿਕੀ ਹੋਈ ਹੈ, ਆਪਾਂ ਨੂੰ ਨਹੀਂ ਪਤਾ ਹੈਗਾ ਕਿਹਦੇ ਨਾਲ ਕਿੱਥੇ ਤੱਕ ਪਹੁੰਚਿਆ ਹੋਇਆ ਨਾ, ਆਪਾਂ ਨੂੰ ਨਹੀਂ ਪਤਾ।
ਕਿਹਦਾ ਇਸ਼ਕ ਕਿਹਦੇ ਨਾਲ ਕਿੱਥੇ ਤੱਕ ਹੈ।
ਪਰ ਕਿਹੜੀ ਕਿਹੜੀ ਰੱਬ ਰੰਗੀ ਰੂਹ ਦੇ ਤੁਸੀਂ ਦਰਸ਼ਨ ਕਰੇ ਆਏ, ਮੈਂ ਤਾਂ ਤੁਹਾਡੇ ਪੈਰੀਂ ਹੱਥ ਲਾਉਣ ਨੂੰ ਤਿਆਰ ਹਾਂ। ਹਾਂਜੀ, ਕਿਉਂਕਿ ਮੈਨੂੰ ਸ਼ੁਕਲਾ ਜੀ ਤੁਸੀਂ ਮੈਨੂੰ ਫੋਨ ਕੀਤਾ ਵੀ ਬਾਬਾ ਜੀ ਅਸੀਂ ਆਏ ਹਾਂ, ਉੱਥੇ ਤੋਂ ਆਏ ਹਾਂ। ਮੈਂ ਭਾਗਾਂ ਵਾਲਾ ਗਿਣਦਾ ਵੀ ਉਸ ਸੰਗਮ ਤੋਂ ਤੁਸੀਂ ਮੇਰੇ ਵਾਸਤੇ ਜਲ ਵੀ ਲੈ ਕੇ ਆਏ, ਹੈ ਨਾ ਜੀ। ਪਰ ਅੱਜ ਮੈਨੂੰ ਤੁਹਾਡੇ 'ਚੋਂ ਉਹਨਾਂ ਸਾਧੂਆਂ ਦੇ ਦਰਸ਼ਨ ਹੁੰਦੇ ਆ, ਕਿਉਂਕਿ ਤੁਸੀਂ ਉਹਨਾਂ ਦੇ ਦਰਸ਼ਨ ਕਰਕੇ ਆਏ ਆ, ਮੈਨੂੰ ਤੁਹਾਡੇ 'ਚ ਉਹਨਾਂ ਦੇ ਹੋ ਰਹੇ ਆ। ਹਾਂਜੀ, ਬਿਰਤੀ ਆਪਣੀ ਆਪਣੀ ਆ, ਜਿਹਨੇ ਦੇਖਣਾ ਉਹਨੇ ਕੁੱਤਿਆਂ 'ਚੋਂ ਵੀ ਦੇਖ ਲੈਣਾ, ਜਿਹਨੂੰ ਦੇਖਣਾ ਉਹਨੂੰ ਬੰਦਿਆਂ 'ਚੋਂ ਵੀ ਨਹੀਂ ਦੇਖਣਾ। ਗੱਲ ਤਾਂ ਦੇਖਣ ਦੀ ਆ ਨਾ। ਜੈ ਜੈਸੀ ਦ੍ਰਿਸ਼ਟੀ ਤੈਸਾ ਹੋਏ, ਜਿੱਦਾਂ ਦੀ ਆਪਣੀ ਦ੍ਰਿਸ਼ਟੀ ਆ ਉੱਦਾਂ ਦੀ ਹੋਣੀ ਆ। ਦੁਰਯੋਧਨ ਨੂੰ ਭੇਜਿਆ ਸੀਗਾ, ਇੱਕ ਚੰਗਾ ਬੰਦਾ ਲੱਭ ਕੇ ਲਿਆ, ਖਾਲੀ ਹੱਥ ਮੁੜਿਆ ਆ। ਉਹ ਕਹਿੰਦੇ ਤੂੰ ਮੁੜਿਆ, ਕਹਿੰਦਾ ਮਹਾਰਾਜ ਚੰਗਾ ਹੈ ਹੀ ਨਹੀਂ ਕੋਈ। ਯੁਧਿਸ਼ਠਰ ਨੂੰ ਭੇਜਿਆ ਤਾਂ ਕਹਿੰਦੇ ਇੱਕ ਮਾੜਾ ਲੱਭ ਕੇ ਲਿਆ, ਉਹ ਵੀ ਖਾਲੀ ਮੁੜਿਆ ਆ। ਉਹ ਕਹਿੰਦੇ ਇਹ ਤਾਂ ਚੱਲ ਤਾਂ ਮੁੜਿਆ ਵੀ ਚੰਗਾ ਨਹੀਂ ਕੋਈ ਮਿਲਿਆ, ਤੂੰ ਕਹਿੰਦਾ ਮਹਾਰਾਜ ਤਾਂ ਮੁੜਿਆ ਕੋਈ ਬੁਰਾ ਹੀ ਕੋਈ ਨਹੀਂ ਹੈਗਾ। ਬੁਰਾ ਜੋ ਦੇਖਣ ਮੈਂ ਗਿਆ ਬੁਰਾ ਨਾ ਮਿਲਿਆ ਕੋਏ, ਜੋ ਮਨ ਖੋਜਾ ਆਪਣਾ ਮੁਝ ਸੇ ਬੁਰਾ ਨਾ ਕੋਏ। ਬਾਬਾ ਨਾਨਕ ਸਾਹਿਬ ਕਹਿੰਦੇ ਹਮ ਨਹੀਂ ਚੰਗੇ ਬੁਰਾ ਨਹੀਂ ਕੋਏ। ਬਾਬੇ ਨਾਨਕ ਸਾਹਿਬ ਨੇ ਕਿੰਨੀਆਂ ਉਦਾਸੀਆਂ ਕੀਤੀਆਂ, ਉਹਨਾਂ ਦੀ ਕਿਤੇ ਲੜਾਈ ਝਗੜਾ ਹੋਇਆ? ਬਾਬੇ ਨਾਨਕ ਸਾਹਿਬ ਦੀ ਕਿਸੇ ਵੀ ਮੱਤ ਨਾਲ ਕੋਈ ਡੰਡਾ ਸੋਟਾ ਹੋਇਆ ਨਹੀਂ। ਉਹਨਾਂ ਦਾ ਲੜਾਈ ਝਗੜਾ ਨਾ ਹੋਣ ਦਾ ਇਹ ਕਾਰਨ ਸੀਗਾ, ਬਾਬਾ ਨਾਨਕ ਸਾਹਿਬ ਦਾ ਸਭ ਤੋਂ ਪਹਿਲਾ ਉਦੇਸ਼ ਸੀਗਾ ਹਮ ਨਹੀਂ ਚੰਗੇ ਬੁਰਾ ਨਹੀਂ ਕੋਏ।
ਪਰ ਬਾਬਾ ਜੀ ਹੁਣ ਦੇ ਸਵਾਲ ਦੇਖੋ, ਹੁਣ ਤਾਂ ਦੋ ਤਰ੍ਹਾਂ ਦੇ ਦੋ ਪੱਖ ਹੋ ਗਏ ਨਾ, ਵਿਵਾਦ ਬਹੁਤ ਨੇ।
ਜਿੱਥੋਂ ਹਾਂ ਹਾਂ
ਤੁਸੀਂ ਵੀ ਸਾਧੂ ਮਤ ਦੇ ਹੋ, ਸੰਤ ਹੋ, ਤਾਂ ਮੈਂ ਤੁਹਾਨੂੰ ਹੀ ਕੋਟ ਕਰ ਲੈਂਦਾ ਕਿ ਹੁਣ ਤਾਂ ਵਿਵਾਦ ਹੀ ਬਹੁਤ ਨੇ, ਦੋ ਹਰੇਕ ਸਿੱਕੇ ਦੇ ਦੋ ਪਹਿਲੂ ਹੋ ਗਏ, ਫਿਰ ਆਖਰ ਸੰਗਤ ਸੋਚੇ ਕੀ?
<laughs> ਦੇਖੋ, ਹਾਂ, ਦੇਖ ਦੇਖੋ ਦੇਖੋ ਜਿਹੜਾ ਸੰਤ ਸੰਤ ਬਾਰੇ ਤਾਂ ਨਾ ਮੈਂ ਕਦੇ ਸੱਤ ਜਨਮਾਂ 'ਚ ਵੀ ਸੋਚ ਨਹੀਂ ਸਕਦਾ ਵੀ ਮੈਂ ਆਪਣੇ ਆਪ ਨੂੰ ਸੰਤ ਕਹਾ ਲਵਾਂ। ਸੌ ਜਨਮ ਤੱਕ ਵੀ ਨਹੀਂ ਸੋਚ ਸਕਦਾ। ਸੰਤ ਦੀ ਪਰਿਭਾਸ਼ਾ ਹੀ ਨਹੀਂ ਪਤਾ ਸਾਨੂੰ। ਸੰਤ ਦੀ ਪਰਿਭਾਸ਼ਾ ਕੀ ਹੈ? ਬਾਣੀ ਦੇ ਬਰਾਬਰ ਢਾਲ ਕੇ ਦੇਖ ਲਓ ਸੰਤ ਕਿਹਨੂੰ ਕਹਿੰਦੇ। ਜਿਨ ਸਾਸ ਗਿਰਾਸ, ਸਾਹ ਬਾਹਰ ਨੂੰ ਆਉਂਦਾ, ਗਰਾਸ ਅੰਦਰ ਨੂੰ ਜਾਂਦਾ, ਨਾ ਵਿਸਰੈ ਹਰ ਨਾਮਾ ਮਨ ਮੰਤ। ਮਹਾਰਾਜ ਕਹਿੰਦੇ ਸਵਾਸ ਤੇ ਗਰਾਸ ਜਿਹਨੂੰ ਉਹ ਵਾਹਿਗੁਰੂ ਵਿਸਰਦਾ ਹੀ ਨਾ ਹੋਵੇ। ਹੁਣ ਬੰਦਾ ਵੱਧ ਤੇ ਵੱਧ, ਵੱਧ ਤੇ ਵੱਧ, ਵੱਧ ਤੋਂ ਵੱਧ ਬੰਦਾ ਅਠਾਰਾਂ ਘੰਟੇ ਤੱਕ ਜਾਗ ਸਕਦਾ ਹੈ, ਵੀਹ ਘੰਟੇ ਤੱਕ ਜਾਗ ਸਕਦਾ ਹੈ, ਯਾਰ ਬਾਈ ਘੰਟੇ ਵੀ ਜਾਗ ਲਊ, ਆਖਰ ਦੋ ਘੰਟੇ ਤਾਂ ਸੌਂਗਾ ਹੀ। ਜਦੋਂ ਸੌਂਗਾ ਉਦੋਂ ਵੀ ਤਾਂ ਟੁੱਟੇ ਜਾਊਗੀ ਨਾ ਗੱਲ, ਹਨਾ? ਪਰ ਬਾਣੀ ਕਹਿੰਦੀ ਹੈ ਜਿਨ ਸਵਾਸ ਸਾਸ ਗਿਰਾਸ ਨਾ ਵਿਸਰ ਹਰ ਨਾਮਾ ਮਨਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਇਹ ਨਹੀਂ ਕਿਹਾ ਗਿਆ ਵੀ ਨਹੀਂ ਹੁੰਦੇ ਸੰਤ, ਹੁੰਦੇ ਆ, ਪਰ ਉਹਨਾਂ ਦੀ ਡੈਫੀਨੇਸ਼ਨ ਦਿੱਤੀ ਆ ਕਿੱਦਾਂ ਦੇ ਹੁੰਦੇ ਆ।
ਪਰ ਅੱਜ ਕੱਲ੍ਹ ਤਾਂ ਸੰਤਾਂ ਦੇ ਨਾਲ ਸਰਕਾਰੀ ਵੀ ਲੱਗ
ਦੇਖੋ ਬੇਨਤੀ ਕਾ, ਸਰਕਾਰ ਕਦੇ ਵੀ ਸੰਤ ਨਹੀਂ ਬਣਾ ਸਕਦੀ, ਕਠਪੁਤਲੀ ਬਣਾ ਸਕਦੀ ਹੈ। ਸਰਕਾਰ ਕੋਲ ਕੀ ਹੱਕ ਆ ਕਿਸੇ ਨੂੰ ਸੰਤ ਦਾ ਅਹੁਦਾ ਦੇਵੇ? ਸਰਕਾਰ ਕੋਲ ਕੀ ਹੱਕ ਆ? ਫਿਰ ਫਿਰ ਤਾਂ ਮੈਂ ਵੀ ਮੰਗਦਾ ਭਾਈ ਮੈਨੂੰ ਵੀ ਦੇ ਦਿਓ ਅਹੁਦਾ, ਕਿੱਥੇ ਮਿਲਦਾ ਸਰਟੀਫਿਕੇਟ? ਇਹ ਐ ਨਹੀਂ ਹੋਇਆ ਕਰਦਾ। ਸੰਤ ਕਮਾਈ ਨਾਲ ਬਣਿਆ ਕਰਦਾ ਹੈ, ਸੰਤ ਬੰਦਗੀ ਨਾਲ ਬਣਿਆ ਕਰਦਾ ਹੈ, ਸੰਤ ਪਰਉਪਕਾਰ ਨਾਲ ਬਣਿਆ ਕਰਦਾ। ਸੰਤ ਇਹ ਕਹਿ ਲਓ ਵੀ ਉਹਦੀ ਜਨਮਾਂ ਜਨਮਾਂ ਦੀ ਕਮਾਈ ਹੁੰਦੀ ਹੈ ਸੰਤ ਦੀ। ਸੰਤ ਸੌਖੇ ਨਹੀਂ ਬਣਿਆ ਕਰਦੇ। ਐ ਥੋੜ੍ਹੀ ਆ ਵੀ ਜਿਹਦੇ ਮਰਜ਼ੀ ਤੁਸੀਂ ਗਲ 'ਚ ਤਖਤੀ ਪਾ ਦਿਓ ਵੀ ਸੰਤ ਸੰਤ ਸੰਤ। ਐ ਤਾਂ ਨਹੀਂ ਬਣੇ ਬਣੇ ਬਣਿਆ ਜਾ ਸਕਦਾ।
ਇੱਕ ਜਨਮ 'ਚ ਸੰਤ ਬਣਿਆ ਜਾ ਸਕਦਾ?
ਧਰੂ ਭਗਤ ਦੀ ਕਿੱਡੀ ਕੁ ਉਮਰ ਸੀਗੀ? ਹਾਂਜੀ, ਬੰਦਗੀ ਤੁਹਾਡੀ, ਤੁਹਾਡਾ ਜੀਵਨ ਕਿੱਦਾਂ ਦਾ ਹੈ?
ਲੱਗਦਾ ਨਹੀਂ ਬਾਬਾ ਜੀ ਪਿਛਲੇ ਕਰਮਾਂ ਦਾ ਵੀ ਫਲ ਹੁੰਦਾ ਜਦੋਂ ਤੁਸੀਂ ਇਸ ਕਰਮ 'ਚ ਚੰਗੇ ਚੰਗੇ ਸੰਸਕਾਰ ਹੋਣ ਤੁਹਾਡੇ?
ਦੇਖੋ ਕਰਮ, ਦੇਖੋ ਕਰਮ ਤੁਸੀਂ ਇੱਥੇ ਤਾਂ ਹੀ ਚੰਗਾ ਰੱਖ ਸਕਦੇ ਜੇ ਤੁਹਾਡਾ ਪਿਛਲਾ ਹੀ ਚੰਗਾ ਹੋਵੇ। ਜਦ ਅਸੀਂ ਪਹਿਲਾਂ ਅਸੀਂ ਪਿੱਛੇ ਹੀ ਕੂੜ ਕਵਾੜ ਕਮਾਉਂਦੇ ਆਏ ਹਾਂ ਤੇ ਅਸੀਂ ਇੱਥੇ ਆ ਕੇ ਅਸੀਂ ਕਿੱਥੇ ਕਹੋਗੇ ਵੀ ਅਸੀਂ ਧਰਮੀ ਬਣ ਜਾਂਗੇ? ਮਖੌਟਾ ਪਾ ਲਿਆ ਸੀ ਧਰਮੀਆਂ ਦਾ, ਅਸੀਂ ਉਹਨਾਂ ਵਰਗਾ ਚਿਹਰਾ ਮੋਹਰਾ ਬਣਾ ਲਿਆ, ਉਹਦੇ ਵਰਗੀ ਸ਼ਕਲ ਬਣਾ ਲਈ। ਮੈਂ ਇੱਕੋ ਗੱਲ ਕਹਿੰਦਾ ਹੁੰਦਾ, ਚਿੱਟੇ ਕੱਪੜੇ ਵਿੱਚ ਜਾਂ ਬਾਣੇ ਵਿੱਚ, ਕੱਲਾ ਬਾਣਾ ਦੇਖ ਕੇ ਸੰਤ ਨਹੀਂ ਕਹੀਦਾ। ਇੰਨਾ ਕੁ ਦੇਖੀਦਾ ਹੁੰਦਾ ਵੀ ਜਿਹੜਾ ਜਿਹਨੇ ਬਾਣਾ ਪਾਇਆ ਬਾਣੇ ਵਿੱਚ ਸੰਤ ਹੈਗਾ।
ਕੱਪੜੇ ਤੁਸੀਂ ਜਿਹੇ ਮਰਜ਼ੀ ਬਣਾ ਲਓ, ਕੱਪੜਿਆਂ ਦਾ ਕੋਈ ਮਾਇਨਾ ਨਹੀਂ ਨਾ ਕੋਈ ਰੱਖਦੇ ਕੋਈ ਕੱਪੜੇ। ਹਾਂਜੀ, ਇੱਕ ਛੋਟੀ ਜਿਹੀ ਬੇਨਤੀ ਕਰਾਂ, ਕੱਪੜੇ ਨਾਲ ਸੰਤ ਨਹੀਂ ਹੁੰਦੇ। ਆ ਹੁਣ ਤੁਸੀਂ ਜਿੰਨੇ ਉੱਥੇ ਕੁੰਭ ਦੇ ਮੇਲੇ ਤੇ ਦਰਸ਼ਨ ਕਰਕੇ ਆਏ, ਉਹਨਾਂ ਨੇ ਤਾਂ ਕੱਪੜੇ ਵੀ ਨਹੀਂ ਪਾਏ ਹੋਏ, ਨਗਨ ਫਿਰਦੇ ਲੋਕ।
ਨਾਗਾ ਸਾਧੂ ਬਹੁਤ ਨੇ, ਹਜ਼ਾਰਾਂ ਦੀ ਤਾਦਾਦ 'ਚ।
ਨਾਗਾ ਸਾਧੂ ਦੇਖੋ, ਨਾਗਾ ਸਾਧੂਆਂ ਨੂੰ ਦੁਨੀਆ ਲਿਟ ਲਿਟ ਕੇ ਮੱਥੇ ਟੇਕਦੀ ਆ। ਕਿਆ ਉੱਥੇ ਬੰਦੇ ਨੂੰ ਮੱਥਾ ਟੇਕਦੇ ਆ? ਉਹਨਾਂ ਦੀ ਕਮਾਈ ਨੂੰ ਮੱਥਾ ਟੇਕ ਹੁੰਦਾ ਹੈ।
ਬਾਬਾ ਜੀ, ਇੱਕ ਹੋਰ ਚੀਜ਼ ਹੈ, ਇਹ ਕੁੰਭ ਤੇ ਹੀ ਦਿਖਦੇ ਨੇ, ਉਸ ਤੋਂ ਬਾਅਦ ਅਲੋਪ ਹੋ ਜਾਂਦੇ।
ਉਸ ਤੋਂ ਬਾਅਦ ਨਹੀਂ ਮਿਲਦੇ, ਹਨਾ। ਇਹ ਉਹ ਰੂਹਾਂ ਆਉਂਦੀਆਂ ਜਿਹੜੀਆਂ ਰੂਹਾਂ ਨੂੰ ਆਹ ਜਿਹੜੇ ਬੰਦੇ ਦੁਨਿਆਵੀ ਆ, ਇਹ ਚੀਜ਼ਾਂ ਨਹੀਂ ਪਛਾਣਿਆ ਕਰਦੇ। ਮੈਂ ਇੱਕ ਦਿਨ ਬੈਠਾ ਪੜ੍ਹਦਾ ਸੀਗਾ, ਕਹਿੰਦੇ ਸਤਯੁਗ ਦੇ ਵਿੱਚ ਇੱਦਾਂ ਦੇਵਤੇ ਜਨ ਫਿਰਿਆ ਕਰਦੇ ਸੀ ਜਿਵੇਂ ਆਪਾਂ ਆਮ ਲੋਕ ਫਿਰਦੇ ਹਾਂ, ਕਿਉਂਕਿ ਉਹ ਟਾਈਮ ਹੀ ਇੰਨਾ ਸੋਹਣਾ ਸੀਗਾ, ਸਾਰੀ ਧਰਤੀ ਉਹ ਸਵਰਗ ਸੀਗੀ, ਹਰੇਕ ਬੰਦਾ ਹੀ ਦੇਵਤਾ ਸੀਗਾ ਉਦੋਂ, ਹਨਾ। ਪਰ ਮਹਾਰਾਜ ਦੀ ਬਾਣੀ ਕਹਿੰਦੀ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਹਰ ਰੰਗ ਮਾਣ। ਹਾਂਜੀ, ਇੱਥੇ ਕਰਦੇ ਆ ਨਾ, ਜਿਹਦੀਆਂ ਕਰਦਾ ਬਾਹਰ ਤਲਾਸ਼ਾਂ ਉਹ ਤੇਰੇ ਅੰਦਰ ਵਸਦਾ ਏ, ਜਿਹਨੂੰ ਲੱਭਦਾ ਫਿਰਦਾ ਮੰਦਰ ਉਹ ਬੈਠਾ ਤੇਰੇ ਅੰਦਰ, ਆਪਣਾ ਭੇਤ ਨਾ ਦੱਸਦਾ ਏ। ਜਿਹਦੀਆਂ ਕਰਦਾ ਬਾਹਰ ਤਲਾਸ਼ਾਂ ਤੇਰੇ ਅੰਦਰ ਵਸਦਾ ਏ।
ਪਰ ਬਾਬਾ ਜੀ, ਇੱਕ ਮੇਰਾ ਲਾਸਟ ਹੀ ਸਵਾਲ ਹੈ ਕਿ ਸੰਤ ਤੇ ਜਿਹੜੇ ਮਹਾਂਪੁਰਖ ਨੇ, ਉਹਨਾਂ ਦਾ ਕੋਈ ਧਰਮ ਹੁੰਦਾ ਕਿ ਉਹ ਇੱਕ ਧਰਮ ਦੇ ਵਿੱਚ ਬੰਨੇ ਹੋਏ ਹੁੰਦੇ ਨੇ?
ਹਾਂ, ਚਿਤ ਚਰਨ ਕਮਲ ਕਾ ਆਸਰਾ, ਚਿਤ ਚਰਨ ਕਮਲ ਸੰਗ ਚੋਰੀਐ, ਮਨ ਲੋਚੇ ਬੁਰਿਆਈਆਂ, ਗੁਰ ਸ਼ਬਦੀ ਇਹ ਮਨ ਹੋੜੀਐ, ਬਾਹੇ ਜਿਨ੍ਹਾਂ ਦੀ ਪਕੜੀਐ, ਸਿਰ ਦੀਜੈ ਵਾਹੇ ਨਾ ਛੋੜੀਐ, ਗੁਰੂ ਤੇਗ ਬਹਾਦਰ ਬੋਲਿਆ ਧਰ ਪਈਏ ਧਰਮ ਨਾ ਛੋੜੀਐ। ਸਾਰਾ ਕੁਛ ਹੀ ਆ ਗਿਆ ਇਸ
ਸੌਖੇ ਸ਼ਬਦਾਂ 'ਚ ਸਮਝਾ ਦਿਓ।
ਸੌਖੇ ਸ਼ਬਦਾਂ 'ਚ। ਇੱਕੋ ਗੱਲ ਕਹੂੰਗਾ, ਜਿਹੜਾ ਆਪਣੇ ਖਸਮ ਦਾ ਨਹੀਂ ਨਾ ਬਣ ਸਕਿਆ, ਆਪਣੇ ਗੁਰੂ ਦਾ ਨਹੀਂ ਬਣ ਸਕਿਆ, ਉਹ ਕਿਸੇ ਦਾ ਨਹੀਂ ਬਣ ਸਕਦਾ। ਸਮਝ ਆ ਗਈ ਗੱਲ ਮੇਰੀ? ਮਰਨਾ ਪੈ ਜਾਵੇ, ਪੋਰੀ ਪੋਰੀ ਕੱਟ ਹੋ ਜਾਵੇ ਸਰੀਰ ਦੀ, ਬੋਟੀ ਬੋਟੀ ਕੱਟ ਹੋ ਜਾਵੇ, ਆਪਣੇ ਜਿਹੜੇ ਗੁਰੂ ਦੀ ਬਾਂਹ ਫੜ ਲਈ ਉਹਦਾ ਕਦੇ ਲੜ ਨਹੀਂ ਛੱਡਣਾ, ਇਹ ਬਾਣੀ ਕਹਿੰਦੀ ਹੈ। ਹਾਂਜੀ, ਸੰਤ ਦਾ ਜੀਵਨ ਬਹੁਤ ਉੱਚਾ ਹੋਇਆ ਕਰਦਾ ਹੈ। ਸਰਕਾਰਾਂ ਕੋਲ ਅਹੁਦੇ ਨਹੀਂ ਹੋਇਆ ਕਰਦੇ ਕਿਸੇ ਨੂੰ। ਹਾਂ, ਦੇ ਦਿਓ ਦਰਜੇ ਕਿਸੇ ਨੂੰ, ਪ੍ਰਧਾਨ ਬਣਾ ਦਿਓ, ਸੈਕਟਰੀ ਬਣਾ ਦਿਓ, ਖਜ਼ਾਨਚੀ ਬਣਾ ਦਿਓ, ਵੱਖਰੀਆਂ ਗੱਲਾਂ ਹੈ ਬਾਬਾ ਜੀ। ਦੁਨਿਆਵੀ ਅਹੁਦੇ ਤਾਂ ਵੱਖਰੀ ਗੱਲ ਆ, ਤੁਸੀਂ ਕਿਸੇ ਨੂੰ ਕੁਛ ਵੀ ਬਣਾਓ, ਤੁਸੀਂ ਸੰਤ ਨਹੀਂ ਬਣਾ ਸਕਦੇ। ਜੇ ਜੇ ਬਣਾ ਸਕਦੇ ਆ ਫਿਰ ਸਾਨੂੰ ਵੀ ਬਣਾ ਦਿਓ।
ਸੰਤ ਬਣਨਾ ਮੁਸ਼ਕਿਲ, ਹੂੰ
ਹਾਂਜੀ, ਬਣਾ ਸਕਦੇ ਹੋ, ਸਾਨੂੰ ਵੀ ਬਣਾ ਦਿਓ।
ਕਮਾਈ ਦੀ ਲੋੜ,
ਕਮਾਈਆਂ ਬਹੁਤ ਝੱਖ ਮਾਰਨਾ ਪੈਂਦਾ ਬਾਬਾ ਜੀ, ਮਰਨਾ ਪੈਂਦਾ ਹੈ। ਕਹਿੰਦਾ ਫਕੀਰਾ ਫਕੀਰੀ ਦੂਰ ਹੈ, ਜੈਸੇ ਪੇੜ ਖਜੂਰ ਹੈ, ਚੜ੍ਹ ਗਿਆ ਤੋ ਅੰਮ੍ਰਿਤ ਫਲ ਖਾਏਗਾ, ਡਿੱਗ ਗਿਆ ਤੋ ਚਕਨਾ ਚੂਰ ਹੈ। ਐਂ ਹੋ ਜਾਂਦਾ ਕੰਮ ਹੈ। ਪਰ ਇਹ ਚੀਜ਼ਾਂ ਬੜੀਆਂ ਔਖੀਆਂ, ਫਕੀਰੀਆਂ ਕਮਾਉਣੀਆਂ ਬਹੁਤ ਔਖੀਆਂ। ਜਿਨ੍ਹਾਂ ਨੇ ਹਾਂ ਜਿਨ੍ਹਾਂ ਨੇ ਕਮਾਈਆਂ, ਕਦੇ ਪੁੱਛ ਲਈ ਭਾਈ ਮਨੀ ਸਿੰਘ ਨੂੰ ਕਿੱਦਾਂ ਕਮਾਈ ਆ, ਬੰਦ ਬੰਦ ਕਟਾ ਗਿਆ ਮਾਂ ਦਾ ਪੁੱਤ।
ਅੱਗ ਦੇ ਦਰਿਆ 'ਚ ਨੂੰ ਲੰਘਣਾ।
ਪੁੱਛ ਲਈ ਮਤੀ ਦਾਸ ਨੂੰ ਕਦੇ, ਆਰੇ ਨਾਲ ਸਰੀਰ ਚਰਾ ਗਿਆ, ਫਿਰ ਕਹਿੰਦਾ ਤੇਰਾ ਭਾਣਾ ਮੀਠਾ ਲੱਗੇ।
ਸਤੀ ਦਾਸ। ਹੂੰ
ਕਮਾਲ ਹੋ ਗਈ। ਉਹ ਫਕੀਰ ਲੋਕ ਆ ਉਹ ਜਿਹੜੇ ਆਰਿਆਂ ਹੇਠ ਬੈਠ ਕੇ ਵੀ ਜਪਜੀ ਸਾਹਿਬ ਪੜ੍ਹ ਗਏ। ਸਾਡੀਆਂ ਕਿਹੜੀਆਂ ਦੇਣਾ ਹੈ, ਸਾਡੀਆਂ ਕਿਹੜੀਆਂ, ਕਿਹੜੀ ਕੌਮ ਨੂੰ, ਕਿਹੜੇ ਪੰਥ ਨੂੰ, ਕਿਹੜੇ ਗ੍ਰੰਥ ਨੂੰ ਹੈ, ਕਿਹੜੇ ਬੰਦੇ ਨੂੰ, ਕਿਹੜੇ ਗਰੀਬ ਨੂੰ, ਕਿਹੜੇ ਅਮੀਰ ਨੂੰ ਸਾਡੀ ਦੇਣ ਤਾਂ ਦੱਸ ਦਿਓ ਕੀ ਆ। ਹਾਂ, ਇੱਕ ਦੇਣ ਹੈਗੀ ਆ ਸੰਗਤ ਦੇ ਆਸਰੇ ਸਾਡੇ ਘਰ ਦਾ ਚੁੱਲ੍ਹਾ ਜ਼ਰੂਰ ਚੱਲਦਾ ਹੈ।
ਇਹ ਬੜੀ ਗੱਲ ਕਹਿ ਰਹੇ ਹੋ।
ਬਹੁਤ ਵੱਡੀ ਗੱਲ ਕਹਿ ਰਹੇ ਹਾਂ। ਲੋਕਾਂ ਨੇ ਗੁਰਦੁਆਰੇ ਗੁਰਦੁਆਰੇ ਸਮਝ ਕੇ ਨਹੀਂ ਬਣਾਏ, ਬਿਜ਼ਨਸ ਪੁਆਇੰਟ ਬਣਾਏ ਹੋਏ ਆ। ਧਾਰਮਿਕ ਸਥਾਨ ਬਿਜ਼ਨਸ ਪੁਆਇੰਟ ਆ। ਉੱਥੇ ਟਾਰਗੇਟ ਹੁੰਦਾ ਐਤਕੀ ਇੰਨਾ ਕਰਨਾ ਹੈ, ਕਰਨਾ ਤਾਂ ਕਰਨਾ ਹੈ। ਗੱਲ ਕਹਿ ਚੁੱਕੇ ਆ, ਚੁਭੂਗੀ ਜ਼ਰੂਰ, ਸੱਚੀ ਆ, ਲੱਗੂਗੀ ਸਾਰਿਆਂ ਨੂੰ।
ਸੱਚੀ ਹੈ। ਬਹੁਤ ਮਿਹਰਬਾਨੀ। ਸੋ ਮਾਘ ਦੇ ਮਹੀਨੇ ਦੀ ਮਹੱਤਤਾ ਕੀ ਹੈ, ਮਹਾਕੁੰਭ ਨੂੰ ਲੈ ਕੇ ਵੀ ਇਸ ਗੁਰਸਿੱਖ ਨੇ ਵੱਡੀ ਇੱਕ ਗੱਲ ਆਖੀ ਹੈ ਕਿ ਆਖਰ ਮਾਘ ਦੇ ਮਹੀਨੇ ਦੇ ਵਿੱਚ ਕੀਤੇ ਦਾਨ ਪੁੰਨ ਤੁਹਾਨੂੰ ਕਿਵੇਂ ਮਿਲ ਸਕਦੇ ਨੇ। ਸੰਤ ਇਸ ਜਨਮ ਦੇ ਵਿੱਚ ਸੰਤ ਕਹਾਉਣਾ ਤਾਂ ਕਹਿੰਦੇ ਮੇਰੇ ਲਈ ਬਹੁਤ ਮੁਸ਼ਕਲ ਆ, ਕਿਉਂਕਿ ਸੰਤ ਬਣਨਾ ਤੇ ਉਸ ਤੋਂ ਬਾਅਦ ਉਸ ਤੇ ਟਿਕੇ ਰਹਿਣਾ ਬਹੁਤ ਮੁਸ਼ਕਿਲ ਆ। ਅੱਗ ਦੇ ਦਰਿਆ 'ਚ ਨੂੰ ਨਿਕਲ ਕੇ ਸੰਤ ਬਣਿਆ ਜਾ ਸਕਦਾ। ਆਖਰ ਬਾਣੀ ਨੂੰ ਕੋਟ ਕਰਕੇ ਦੱਸਿਆ ਗਿਆ ਕਿ ਆਖਰ ਸੰਤ ਦਾ ਦੀ ਵਿਆਖਿਆ ਕੀ ਹੈ। ਕਹਿੰਦੇ ਸਰਕਾਰਾਂ ਸੰਤ ਨਿਰਧਾਰਤ ਨਹੀਂ ਕਰਦੀਆਂ, ਸੰਤ ਦੀ ਕਮਾਈ ਬੋਲਦੀ ਹੈ। ਕੈਮਰਾ ਪਰਸਨ ਰੌਸ਼ਨ ਨਾਲ ਗਗਨ ਸ਼ੁਕਲਾ, Daily Post Punjabi.